ਸਵੇਰੇ ਤਿੰਨ ਵਜੇ ਅਕਾਲੀ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਥਾਣਾ ਸਿਟੀ ਸ੍ਰੀ ਮੁਕਤਸਰ ਸਾਹਿਬ ਵਿੱਚ ਪਹੁੰਚੇ। ਵਾਰਡ ਨੰਬਰ ਅਠਾਰਾਂ ਤੋਂ ਅਕਾਲੀ ਦਲ ਦੇ ਉਮੀਦਵਾਰ ਟੇਕ ਚੰਦ ਬੱਤਰਾ ਨੇ ਉਹਨਾਂ ਦੇ ਬੇਟੇ ਨੂੰ ਲੜਾਈ ਦੇ ਇੱਕ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅਕਾਲੀ ਦਲ ਵਿਧਾਇਕ ਬੋਲੇ, ਸਰਕਾਰ ਕਰ ਰਹੀ ਹੈ ਸ਼ਰੇਆਮ ਧੱਕੇਬਾਜ਼ੀ, ਨਾ ਐਫ ਆਈ ਆਰ ਦੇ ਰਹੇ ਹਨ ਤੇ ਨਾ ਹੀ ਉਮੀਦਵਾਰ ਅਤੇ ਉਹਨਾਂ ਦੇ ਬੇਟੇ ਨੂੰ ਛੱਡ ਰਹੇ ਹਨ। ਉਹਨਾਂ ਨੇ ਕਿਹਾ ਕਿ ਭੁੱਲਰ ਕਲੋਨੀ ਦੇ ਇੱਕ ਵਿਅਕਤੀ ਦੇ ਬਿਆਨਾਂ ਤੇ ਐਫ ਆਰ ਆਈ ਦਰਜ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਜੋ ਪੁਲਿਸ ਦੇ ਅਨੁਸਾਰ ਗੋਨਿਆਣਾ ਰੋਡ ਤੇ ਫਿਰ ਰਿਹਾ ਸੀ। ਉਹਨਾਂ ਨੇ ਕਿਹਾ ਕਿ ਸਾਡੇ ਉਮੀਦਵਾਰ ਦੀ ਜਿੱਤ ਸਾਹਮਣੇ ਵੇਖ ਕੇ ਕਾਂਗਰਸ ਵੱਲੋਂ ਬੁਲਕਾਹਟ 'ਚ ਇਹ ਕੁਝ ਕਰਵਾਇਆ ਜਾ ਰਿਹਾ ਹੈ।
ਛੋਟੇ ਮੁਲਾਜ਼ਮ ਆਏ।
ਨਹੀਂ ਯਾਰ, ਐਸਐਸਪੀ ਸਾਹਿਬ ਨੇ ਕਿਹਾ ਵੀ ਬਿਨਾਂ ਗੱਲ ਤੋਂ ਟੰਗ ਦਿਓ।
ਜਿਹੜਾ ਉਹਨਾਂ ਅਫ- ਅਫਸਰਾਂ ਦਾ ਹੁਕਮ ਇਹਦਾ ਚੱਲੀ ਜਾਂਦਾ ਜੀ।
ਆ ਰਿਕਾਰਡ ਕਰ ਅਫਸਰਾਂ ਦਾ ਵੀ, ਠੀਕ ਹੈ ਨਾ? ਮਤਲਬ ਕਿ ਐਸਐਸਪੀ ਸਾਹਿਬ ਦਾ ਹੁਕਮ ਆ ਵੀ ਬਿਨਾਂ ਐਫ ਆਈ ਆਰ ਤੋਂ ਤੇ ਊਂ ਚੱਕ ਦਿਓ ਫੱਟੇ। ਚੰਗੀ ਗੱਲ ਆ ਯਾਰ, ਬਹੁਤ ਵਧੀਆ। ਇਹ ਦੱਸਦੇ ਯਾਰ, ਠੀਕ ਆ, ਥੋੜੋ ਗੱਲ ਆ ਯਾਰ। ਦੱਸ, ਅਸੀਂ ਇੱਥੇ ਅਮ, ਖੜੇ ਆ, ਮਤਲਬ ਕਿ ਬ- ਬਿਨਾਂ ਗੱਲ ਤੋਂ ਸਾਡੇ ਮ- ਦੱਸ ਜੇ ਕਿਤੇ ਲੜਿਆ ਹੋਵੇ, ਆ ਥੋੜੋ ਇੱਕ ਐਪਲੀਕੇਸ਼ਨ ਦੇਤੀ ਤੇ ਕਿਸੇ ਨੇ ਉਹ, ਮ- ਮ- ਆਪਣਾ ਬੰਦਾ ਅੰਦਰ ਬਿਠਾ ਲਿਆ। ਉਹ ਯਾਰ ਐਡਮਿਟ ਹੋਇਆ ਯਾਰ, ਮੈਂ ਮੈਂ ਕਰ ਐ ਕਰਦਾ, ਮੈਂ ਐਡਮਿਟ ਹੋ ਜਾਂਦਾ, ਮੈਂ ਜਾ ਕੇ ਕਹਿ ਦਿੰਦਾ ਐਸਐਚਓ ਸਿਟੀ ਨੇ ਮੈਨੂੰ ਕੁੱਟਿਆ। ਫਿਰ ਇਹ ਯਾਰ ਐ ਕਿਵੇਂ ਕਹਿ ਦੋਗੇ? ਮੈਂ ਸਹੁੰ ਦੇਣਾ ਆ ਐਸਐਚਓ ਤੇ ਆ ਆ ਆ ਟੇਕ ਚੰਦ ਬੱਤਰਾ ਮਿਲਿਆ ਕਿਸੇ ਬੰਦੇ ਨੂੰ? ਦੱਸੋ ਯਾਰ। ਮੇਰੀ ਗੱਲ ਸੁਣ ਲੈ ਇੱਕ ਮਿੰਟ ਯਾਰ, ਮੇਰੀ ਮੇਰੀ ਇੱਕ ਮੇਰੀ ਇੱਕ ਬੇਨਤੀ, ਮੇਰੀ ਮੇਰੀ ਇੱਕ ਬੇਨਤੀ, ਮੇਰੀ ਇੱਕ ਬੇਨਤੀ। ਇਹਦਾ ਬੇਟਾ ਬੇਸ਼ੱਕ ਦੀ ਤੁਸੀਂ ਜਿ- ਜਿਹਦੇ ਤੋਂ ਮੋਬਾਈਲ ਖੋਇਆ, ਨਾਲੇ ਕੁੱਟਿਆ, ਇਹਨੂੰ ਇੱਥੇ ਬਿਠਾ ਲਓ। ਸਾਡਾ ਕੈਂਡੀਡੇਟ ਆ, ਅਸੀਂ ਲੈ ਕੇ ਜਾਣਾ। ਕੋਈ ਨਹੀਂ, ਇਹਨੂੰ ਅਸੀਂ ਦਿਨ ਚੜੇ ਇੱਥੋਂ ਆਪੇ ਲੈ ਜਾਵਾਂਗੇ। ਸਾਡਾ ਕੈਂਡੀਡੇਟ ਆ, ਕੈਂਡੀਡੇਟ ਤਾਂ ਕਿਸੇ ਨਾਲ ਨਹੀਂ ਲੜਿਆ, ਆ ਤਾਂ ਘਰੇ ਸੀਗਾ। ਦੇਖੋ, ਅਸੀਂ ਤਕਰੀਬਨ ਇਹਨਾਂ ਨੇ ਤਿੰਨ ਵਜੇ ਸਾਡੇ ਅਠਾਰਾਂ ਨੰਬਰ ਵਾਰਡ ਦੇ ਕੈਂਡੀਡੇਟ ਟੇਕ ਚੰਦ ਜੀ ਬੱਤਰਾ ਸਾਹਿਬ ਨੂੰ ਅਹ, ਤੇ ਉਹਨਾਂ ਦੇ ਬੇਟੇ ਨੂੰ ਇੱਥੇ ਚੱਕ ਲੈਂਦਾ ਥਾਣੇ। ਸਾਢੇ ਤਿੰਨ ਵਜੇ ਦੇ ਤਕਰੀਬਨ ਅਸੀਂ ਸਾਰੇ ਇੱਥੇ ਬੈਠੇ ਆ, ਨਾ ਪਰਚਾ ਦਰਜ ਕਰ ਰਹੇ ਆ, ਨਾ ਸਾਡਾ ਉਮੀਦਵਾਰ ਛੱਡ ਰਹੇ ਆ। ਇਲੈਕਸ਼ਨ ਅੱਠ ਵਜੇ ਸ਼ੁਰੂ ਹੋਣਾ। ਅਸੀਂ ਆਹ ਹੀ ਕਿਹਾ ਯਾਰ ਅਰੈਸਟ ਹੀ ਪਾ ਦਿਓ, ਅਰੈਸਟ ਪਾ ਕੇ ਕਮ ਸੇ ਕਮ ਅਸੀਂ ਬੇਲ ਕਰਾਉਣ ਵਾਲੇ ਬਣੀਏ। ਪਰ ਇੰਨਾ ਪੁਲਿਸ ਦੀ ਧੱਕੇਸ਼ਾਹੀ, ਇੰਨੀ ਕਾਂਗਰਸ ਸਰਕਾਰ ਦੀ ਧੱਕੇਸ਼ਾਹੀ, ਸ਼ਰਮ ਆਉਣੀ ਚਾਹੀਦੀ ਆ। ਮੈਂ ਤਾਂ ਇੱਕੋ ਬੇਨਤੀ ਕਰਦਾ ਮੁਕਤਸਰ ਸਾਹਿਬ ਦੇ ਵੋਟਰਾਂ ਨੂੰ ਵੀ ਇਸ ਧੱਕੇਸ਼ਾਹੀ ਦਾ, ਕਿਉਂਕਿ ਰਾਤ ਵੀ ਜਿਹੜਾ ਚਾਰ ਨੰਬਰ ਸਾਡਾ ਵਾਰਡ ਸੀ ਵਾਰਡ ਸੀ ਉੱਥੇ ਵੀ ਕਾਂਗਰਸੀਆਂ ਨੇ ਧੱਕਾ ਕੀਤਾ ਤਾਂ ਕਿ ਸਾਡੇ ਉਮੀਦਵਾਰਾਂ ਤੇ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਇੱਥੋਂ ਮੁਕਤਸਰੋਂ ਬਾਹਰ ਭਜਾਤਾ ਤਾਂ ਕਿ ਅਸੀਂ ਬੂਥ ਤੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.